ਹੁਣ ਆਪਾਂ ਰਸਤੇ ਦੇ ਵਿੱਚ ਤੁਰੇ ਜਾਂਦੇ ਹਾਂ ਤੇ ਸ਼ਹਿਰ ਨੇੜੇ ਪਹੁੰਚ ਗਏ ਆਪਾਂ ਉੱਥੇ ਦੁਕਾਨ 'ਤੇ, ਤੇ ਸਾਈਕਲ ਹੀ ਪਸੰਦ ਕੀਤੀ ਹੈ। ਸਾਈਕਲ ਦੀ ਹਵਾ ਪਾਣੀ ਚੈੱਕ ਹੋ ਰਿਹਾ ਤੇ ਵਧੀਆ ਲੱਗੀ, ਬਲੈਕ ਕਲਰ ਦੀ ਸਾਈਕਲ ਸੋਹਣੀ ਲੱਗੀ। ਹੋਰ ਵੀ ਸਾਈਕਲੀਆਂ ਬਥੇਰੀਆਂ ਇੱਥੇ ਖੜ੍ਹੀਆਂ, 8000, 10,000, 12,000, 15,000, 20,000 ਤੱਕ ਖੜ੍ਹੀਆਂ। ਤੇ ਪਰ ਆਪਾਂ ਸਾਈਕਲ ਹੀ ਜਿਹੜੀ ਇਹ ਲਈ ਹੈ, ਇਹ ਆਪਾਂ ਨੂੰ 8000 ਦੇ ਵਿੱਚ ਮਿਲੀ ਹੈ। 8000 ਰੁਪਈਆ ਦਾ ਪ੍ਰਾਈਸ ਹੈ। ਲਓ ਜੀ, ਆਪਾਂ ਹੁਣ ਸਾਈਕਲ ਹੀ ਬਾਹਰ ਬਾਹਰ ਨੂੰ ਲੈ ਚੱਲੇ ਹਾਂ ਤੇ ਇੱਥੇ ਕਾਊਂਟਰ 'ਤੇ ਪੈਸੇ ਦੇਵਾਂਗੇ। ਉਸ ਤੋਂ ਬਾਅਦ ਆਪਾਂ ਗੱਡੀ ਦੇ ਵਿੱਚ ਚਾਲੇ ਪਾਤੇ ਆ ਤੇ ਸ਼ਹਿਰ ਤੋਂ ਬਾਹਰ ਨਿਕਲ ਰਹੇ ਹਾਂ, ਪਿੰਡ ਵੱਲ ਨੂੰ ਜਾ ਰਹੇ ਹਾਂ। ਤੇ ਸਾਈਕਲ ਹੀ ਮਗਰ ਰੱਖੀ ਹੋਈ ਹੈ ਡਿੱਗੀ ਦੇ ਵਿੱਚ ਤੇ ਸੀਟ ਸੱਟ ਕੇ ਇੱਦਾਂ ਤੇ ਸਾਈਕਲ ਸੂਤ ਆਈ ਵਿੱਚ, ਉੱਦਾਂ ਕਿਸੇ ਤਰ੍ਹਾਂ ਸੂਤ ਨਹੀਂ ਆਉਂਦੀ ਸੀਗੀ। ਤੇ ਆਪਾਂ ਹੁਣ ਘਰ ਆ ਗਏ ਹਾਂ। ਘਰ ਆ ਕੇ ਦੇਖਦੇ ਹਾਂ, ਡੈਡੀ ਖੜ੍ਹਾ ਸੀ, ਡੈਡੀ ਨੂੰ ਦਿਖਾਉਂਦੇ ਹਾਂ ਵੀ ਇੱਦਾਂ ਦੀ ਸਾਈਕਲ ਲਿਆਂਦੀ ਇੱਦਾਂ। ਤੇ ਡੈਡੀ ਕਹਿੰਦਾ ਬਹੁਤ ਵਧੀਆ ਸੋਹਣੀ ਆ ਸਾਈਕਲ। ਤੇ ਇਸ ਤੋਂ ਬਾਅਦ ਬੱਚੇ ਆ ਗਏ ਸੀ ਸਕੂਲੋਂ ਤੇ ਬੱਚਿਆਂ ਦੇ ਸਾਹਮਣੇ ਕੀਤੀ ਤੇ ਬੱਚੇ ਵੀ ਹੈਰਾਨ ਵੇਖ ਕੇ ਹੋ ਗਿਆ। ਬੱਚਿਆਂ ਨੂੰ ਤਾਂ ਇਉਂ ਕਿਹਾ ਸੀਗਾ ਕਿ ਵੀ ਸਕੂਲੋਂ ਆਏ ਆ, ਸਕੂਲ ਦਾ ਕੰਮ ਕਰੋ ਤੇ ਛੇਤੀ ਛੇਤੀ ਤਿਆਰ ਹੋ ਜਾਓ, ਆਪਾਂ ਸ਼ਹਿਰ ਚੱਲਦੇ ਹਾਂ, ਤੁਹਾਡੀ ਸਾਈਕਲ ਹੀ ਲੈ ਕੇ ਆਉਂਦੇ ਹਾਂ। ਤੇ ਬੱਚੇ ਤਿਆਰ ਹੋਣ ਲਈ ਕਾਹਲੇ ਸੀਗੇ, ਤਾਂ ਉਦੋਂ ਪਹਿਲਾਂ ਮੈਂ ਸਾਈਕਲ ਹੀ ਦੇ ਦਿੱਤੀ। ਮੈਂ ਕਿਹਾ ਚੱਲ ਕੋਈ ਨਹੀਂ, ਬਹੁਤ ਖੁਸ਼ ਹੋਏ, ਹੈਪੀ ਹੋਏ।